ਦੇਖੋ, ਗੱਲ ਹੈ ਕਿ ਪਹਿਲੀ ਤਾਂ ਗੱਲ ਹੈ ਕਿ ਮੀਟਿੰਗ ਬੜੇ ਅੱਛੇ ਮਾਹੌਲ ਦੇ ਵਿੱਚ ਤੁਹਾਡੇ ਸਾਹਮਣੇ ਹੈ ਕਿ ਛੇ ਸੱਤ ਘੰਟੇ ਲਗਾਤਾਰ ਚੱਲੀ ਹੈ ਔਰ ਪ੍ਰੋਪਰ ਮੀਟਿੰਗ ਦਾ ਜਿਹੜਾ ਪ੍ਰੈਸ ਰਿਲੀਜ਼ ਹੈ, ਉਹ ਹੁਣੇ ਥੋੜੀ ਦੇਰ ਦੇ ਵਿੱਚ ਤੁਹਾਡੇ ਸਾਰਿਆਂ ਕੋਲੇ
ਕਿਹੜੀਆਂ ਗੱਲਾਂ ਦੇ ਉੱਤੇ ਜ਼ਿਕਰ ਹੋਇਆ ਥੋੜਾ?
ਕਿ ਮੇਨ ਤਾਂ ਜਿਹੜੀ ਇਲੈਕਸ਼ਨ ਜਿਹੜੀ ਸਾਰੀ ਪਾਰਲੀਮੈਂਟ ਦੀ ਹੋਈ ਹੈ, ਉਹਦੀ ਸਾਰੀ ਦੀ ਵਿਸਤਾਰ ਦੇ ਵਿੱਚ ਡਿਟੇਲਡ ਅਸੀਂ ਸਮੀਖਿਆ ਕੀਤੀ ਹੈ ਔਰ ਪ੍ਰਧਾਨ ਸਾਹਿਬ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਹਲਕਾ ਇੰਚਾਰਜਾਂ ਦੇ ਨਾਲ, ਬਾਕੀ ਲੀਡਰ ਦੇ ਨਾਲ, ਇੰਡੀਵਿਜੂਅਲੀ ਵੀ, ਇਨ ਗਰੁੱਪਸ ਵੀ, ਸਾਰੀਆਂ ਹੋਰ ਵੀ ਹਾਲੇ ਡਿਟੇਲਡ ਮੀਟਿੰਗ ਕਰਨਗੇ ਤੇ ਸਾਰੀ ਗੱਲ ਦੀ ਤਹਿ ਦੇ ਵਿੱਚ ਜਾਵਾਂਗੇ ਕਿ ਕਿੱਥੇ ਕੋਈ ਕਮੀ ਰਹਿ ਗਈ ਹੈ, ਕਿਵੇਂ ਉਹਨੂੰ ਫਿਊਚਰ ਦੇ ਵਿੱਚ ਬੈਟਰ ਕਰਨਾ। ਇਸ ਕਰਕੇ ਬਾਕੀ ਜਿਹੜੀ ਡਿਟੇਲ ਹੈਗੀ ਆ, ਉਹ ਤੁਹਾਨੂੰ ਦੇ ਦਿਆਂਗੇ।
ਚਰਨਜੀਤ ਵੱਲੋਂ ਅੱਜ ਜਿਹੜੀ ਇੱਕ ਚਿੱਠੀ ਲਿਖੀ ਗਈ ਹੈ ਖੁੱਲਾ,
ਇੱਕ ਉਹ ਇਹ ਹੈ ਕਿ ਜਿੱਥੇ ਵੀ ਕਿਤੇ ਇਲੈਕਸ਼ਨ ਦੇ ਵਿੱਚ ਜਾਂ ਅੱਗੇ ਪਿੱਛੇ ਕਿਸੇ ਦੀ ਕੋਈ ਸ਼ਿਕਾਇਤ ਹੈ, ਉਹ ਡਿਸਪਲਿਨਰੀ ਕਮੇਟੀ ਕੱਲ ਨੂੰ ਜਿਹੜੀ ਹੈ ਨਵੇਂ ਸਿਰੇ ਤੋਂ ਅਨਾਉਂਸ ਹੋ ਜਾਏਗੀ। ਉਹ ਜਿਹੜੀ ਵੀ ਕੋਈ ਸ਼ਿਕਾਇਤ ਹੈ, ਉਹ ਡਿਸਪਲਿਨਰੀ ਕਮੇਟੀ ਜਿਹੜੀ ਹੈ ਉਹ ਡੀਲ ਕਰੇਗੀ। ਜੇ ਉਹ ਬਾਕੀਆਂ ਨੂੰ ਵੀ ਕਹਿ ਦਿੱਤਾ ਗਿਆ ਕਿ ਇਲੈਕਸ਼ਨ ਦੀ ਜੇ ਕੋਈ ਸ਼ਿਕਾਇਤ ਹੋਵੇ, ਕਿਸੇ ਤਰ੍ਹਾਂ ਦੀ ਹੋਵੇ, ਉਹ ਡਿਸਪਲਿਨਰੀ ਕਮੇਟੀ ਫਿਰ ਬਾਅਦ ਚ ਸਾਰਾ ਸੋਚ ਵਿਚਾਰ ਕੇ ਤੇ ਫਿਰ
ਪ੍ਰਧਾਨਗੀ ਤੋਂ ਕਹਿੰਦੇ ਪੰਜ ਮੈਂਬਰੀ ਕਮੇਟੀ ਬਣਾ ਦਿੱਤੀ।
ਝੁੰਦਾ ਸਾਹਿਬ ਨੇ
ਬੜੇ ਅੱਛੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਇਸੇ ਕਰਕੇ ਮੈਂ ਕਿਹਾ ਕਿ ਡਿਟੇਲਡ ਪ੍ਰੈਸ ਰਿਲੀਜ਼ ਜਿਹੜਾ ਤੁਹਾਡੇ ਕੋਲ ਆ ਜਾਊਗਾ।
ਪ੍ਰਧਾਨਗੀ ਤੋਂ ਅਸਤੀਫੇ ਦੀ ਗੱਲ ਕੀਤੀ ਜਾ ਰਹੀ ਹੈ।
ਪ੍ਰਧਾਨਗੀ ਦੀ ਗੱਲ।
ਦੇਖੋ, ਮੀਟਿੰਗ ਦੇ ਵਿੱਚ ਤਾਂ ਕੋਈ ਹੋਈ ਨਹੀਂ। ਮੀਟਿੰਗ ਬੜੇ ਅੱਛੇ ਮਾਹੌਲ ਦੇ ਵਿੱਚ ਹੋਈ ਹੈ ਔਰ ਅਸੀਂ ਸਾਰੇ ਆਪਣੇ ਪਾਰਟੀ ਦੇ ਆਗੂਆਂ ਦਾ, ਵਰਕਰਾਂ ਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ, ਅਹ ਜਿਹੜੀ ਪੰਜਾਬ ਦੀ ਜਨਤਾ ਦਾ ਔਰ ਜਿਹੜਾ ਫਤਵਾ ਉਹਨਾਂ ਦਾ ਉਸ ਦੇ ਮੱਥੇ ਸਵੀਕਾਰ ਕੀਤਾ। ਡਿਟੇਲ ਜਿਹੜੇ ਹੈਗੇ ਆ, ਹਾਲੇ ਤੇ ਕਈ ਦਿਨ ਮੀਟਿੰਗਾਂ ਚੱਲਣ, ਪ੍ਰਧਾਨ ਜੀ ਵੀ ਕਰਨਗੇ।
ਝੁੰਦਾ ਝੁੰਦਾ ਸਾਹਿਬ ਨੇ ਇੱਕ ਚਿੱਠੀ ਲਿਖੀ।
ਸਿੰਘ ਢੀਂਡਸਾ ਪਹੁੰਚੇ ਨੇ ਅ, ਜਿਹੜੇ ਜਿਹੜੇ ਕਲੀ ਕੇ ਢੀਂਡਸਾ ਪਰਿਵਾਰ
ਝੁੰਦਾ ਸਾਹਿਬ ਨੇ ਇੱਕ ਚਿੱਠੀ ਲਿਖੀ ਸੀ, ਉਹਦੇ ਬਾਰੇ ਕੀ ਕੀਤਾ ਪਾਰਟੀ ਨੇ?
ਦੇਖੋ, ਮੀਟਿੰਗ ਦੇ ਵਿੱਚ ਜੋ ਕੁਝ ਹੋਇਆ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਦੂਜੀ ਜਿਹੜੀ ਬਾਕੀ ਡਿਟੇਲ ਹੈ, ਇੱਕ ਜਿਹੜੀ ਕੈਥਲ ਦੇ ਵਿੱਚ ਇਨਸੀਡੈਂਟ ਹੋਈ ਸੀ, ਜਿਹੜਾ ਸਿੱਖ ਨੌਜਵਾਨ ਨੂੰ ਖਾਲਿਸਤਾਨੀ ਕਹਿ ਕੇ ਤੇ ਉਹਦੇ ਉੱਤੇ ਹਮਲਾ ਕੀਤਾ ਗਿਆ, ਇਹੋ ਜਿਹੇ ਜਿਹੜੇ ਹੇਟ ਕ੍ਰਾਈਮ ਹੈ, ਪਹਿਲਾਂ ਕੰਗਨਾ ਰਣੌਤ ਨੇ ਜਿਸ ਤਰੀਕੇ ਕਿਸਾਨਾਂ ਦੇ ਖਿਲਾਫ, ਬੀਬੀਆਂ ਦੇ ਖਿਲਾਫ ਸਟੇਟਮੈਂਟਾਂ ਦਿੱਤੀਆਂ ਸੀ, ਇਹ ਜਿਹੜੇ ਹੇਟ ਕ੍ਰਾਈਮ ਹੈ, ਇਹਨਾਂ ਨੂੰ ਕੰਡੈਮ ਕੀਤਾ ਗਿਆ ਕਿ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ, ਸਖਤੀ ਦੇ ਨਾਲ ਜਿਹੜੀ ਹੈ ਇਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਹੈ ਕਿ ਇਹਨਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ।
ਡਾਕਟਰ ਸਾਹਿਬ, ਝੁੰਦਾ ਝੁੰਦਾ ਸਾਹਿਬ ਨੇ ਜਿਹੜੀ ਚਿੱਠੀ ਲਿਖੀ ਸੀ, ਝੁੰਦਾ ਸਾਹਿਬ ਨੇ ਚਿੱਠੀ ਲਿਖੀ ਸੀ ਜਿਹੜੀ, ਉਹਦੇ ਬਾਰੇ ਪਾਰਟੀ ਨੇ ਕੀ?
ਨਹੀਂ, ਝੁੰਦਾ ਸਾਹਿਬ ਨੇ ਤਾਂ ਹੁਣ ਕੋਈ ਚਿੱਠੀ ਨਹੀਂ ਲਿਖੀ। ਝੁੰਦਾ ਸਾਹਿਬ ਤਾਂ ਮੀਟਿੰਗ ਦੇ ਵਿੱਚ ਹਾਜ਼ਰ ਨਹੀਂ। ਜਿਹੜੀ ਕੋਈ ਇਲੈਕਸ਼ਨ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਸ਼ਿਕਾਇਤ ਹੈ ਨਾ ਇਲੈਕਸ਼ਨ ਦੀ, ਉਹ ਜਿਹੜੀ ਡਿਸਪਲਿਨਰੀ ਕਮੇਟੀ ਕੱਲ ਨੂੰ ਨਵੇਂ ਸਿਰੇ ਤੋਂ ਬਣ ਜਾਏਗੀ, ਉਹ ਸਾਰੀ ਜਿਹੜੀ ਕੋਈ ਕਿਸੇ ਦੀ ਸ਼ਿਕਾਇਤ ਆਏਗੀ, ਉਹਨੂੰ ਰੈਫਰ
ਹਾਂਜੀ,
ਚਰਚਾ ਹੋਈ ਹੈ ਜੀ?
ਤੇ ਹੋਰ ਹਾਲੇ ਕੋਈ ਜਿੰਨਾ ਮੈਂ ਮੀਟਿੰਗ ਦੀ ਡਿਟੇਲ ਦੇਣੀ ਸੀ, ਤੁਹਾਨੂੰ ਦਿੱਤੀ, ਪਰ ਬੜੀ ਅੱਛੀ ਮੀਟਿੰਗ ਹੋਈ ਹੈ। ਧੰਨਵਾਦ।